ਹਾਂਜੀ ਦੋਸਤੋ, ਐਮਡੀ ਜੋਬ ਅਲਰਟ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਰਮੀ ਸਕੂਲ ਅਤੇ ਜਵਾਹਰ ਨਵੋਦਿਆ ਵਿਦਿਆਲਿਆ ਸਕੂਲਾਂ ਦੇ ਵਿੱਚ ਭਰਤੀ ਆਈ ਹੈਗੀ ਹੈ ਜੀ। ਪਟਿਆਲਾ, ਕਪੂਰਥਲਾ, ਐਸਬੀਐਸ ਨਗਰ ਜ਼ਿਲ੍ਹਿਆਂ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਦਸਵੀਂ ਪਾਸ ਲਈ ਵੀ ਸੁਨਹਿਰੀ ਮੌਕਾ ਆ ਚੁੱਕਿਆ ਹੈ, ਜਲਦੀ ਤੋਂ ਜਲਦੀ ਇਹਨਾਂ ਦੇ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ ਜੀ। ਵੱਖ-ਵੱਖ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਤਿੰਨ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ ਇਸ ਵੀਡੀਓ ਦੇ ਵਿੱਚ। ਪਹਿਲਾਂ ਪਹਿਲੇ ਨੋਟੀਫਿਕੇਸ਼ਨ ਦੀ ਗੱਲ ਕਰਾਂਗੇ, ਫਿਰ ਦੂਸਰੇ ਦੀ, ਫਿਰ ਤੀਸਰੇ ਦੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਜਦੋਂ ਵੀ ਸਰਕਾਰੀ ਅਤੇ ਪ੍ਰਾਈਵੇਟ ਨੌਕਰੀ ਕੋਈ ਵੀ ਆਉਂਦੀ ਹੈ ਜੀ, ਤੁਹਾਡੇ ਜ਼ਿਲ੍ਹਿਆਂ ਦੇ ਵਿੱਚ ਪੋਸਟਾਂ ਆਉਂਦੀਆਂ ਨੇ, ਤੁਹਾਡੇ ਏਰੀਏ ਦੇ ਵਿੱਚ ਪੋਸਟਾਂ ਆਉਂਦੇ ਨੇ, ਉਹਨਾਂ ਦੀ ਜਾਣਕਾਰੀ ਤੁਹਾਡੇ ਤੱਕ ਪਹਿਲਾਂ ਪਹੁੰਚੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, WhatsApp channel ਵੀ ਹੈ, ਜਿਨ੍ਹਾਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਸਾਡੇ ਉਹਨਾਂ ਚੈਨਲਾਂ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ ਉਸ ਦੀ ਪੀਡੀਐਫ ਫਾਈਲ, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਅਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਪਹਿਲੇ ਨੋਟੀਫਿਕੇਸ਼ਨ ਵੱਲ ਵਧਦੇ ਹਾਂ, ਜੋ ਕਿ ਪੀਐਮ ਸ਼੍ਰੀ ਜਵਾਹਰ ਨਵੋਦਿਆ ਵਿਦਿਆਲਿਆ, ਫਤਿਹਪੁਰ ਰਾਜਪੂਤਾਨ, ਡਿਸਟ੍ਰਿਕਟ ਪਟਿਆਲਾ ਦੇ ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਨੋਟਿਸ ਕੱਢਿਆ ਗਿਆ ਵਾਕ ਇਨ ਇੰਟਰਵਿਊ ਦਾ। ਅੱਜ ਦੇ ਨਿਊਜ਼ਪੇਪਰ ਦੀ ਇਹ ਤਾਜ਼ਾ ਰਿਪੋਰਟ ਹੈਗੀ ਹੈ ਜੀ। ਪੀਐਮ ਸ਼੍ਰੀ ਜੋ ਸਕੂਲ ਜੋ ਜਵਾਹਰ ਨਵੋਦਿਆ ਵਿਦਿਆਲਿਆ, ਡਿਸਟ੍ਰਿਕਟ ਪਟਿਆਲਾ, ਪੰਜਾਬ ਦੇ ਵਿੱਚ ਹੈਗਾ, ਉਸ ਦੇ ਵਿੱਚ ਐਲੀਜੀਬਲ ਕੈਂਡੀਡੇਟ ਤੋਂ, ਫੀਮੇਲ ਕੈਂਡੀਡੇਟ ਤੋਂ, ਨੋਟ ਕਰੋ, ਫੀਮੇਲ ਕੈਂਡੀਡੇਟ ਤੋਂ ਪੋਸਟ ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ ਤੇ ਸਿੱਧੀ ਹੀ ਵਾਕ ਇਨ ਇੰਟਰਵਿਊ ਰੱਖੀ ਗਈ ਹੈਗੀ ਹੈ ਜੀ। ਪੋਸਟ ਹੈ ਜੀ ਮੈਟਰਨਸ ਦੀ, ਜੋ ਕਿ ਪਿਓਰਲੀ ਕੰਟਰੈਕਟ ਬੇਸ ਦੇ ਉੱਤੇ ਅਨਾਉਂਸ ਕੀਤੀ ਗਈ ਹੈ। ਸਪੈਸ਼ਲੀ ਮੈਂਸ਼ਨ ਕੀਤਾ ਗਿਆ ਹੈ ਜੀ, ਸਿਰਫ ਦਸ ਮਹੀਨਿਆਂ ਦੇ ਲਈ। ਇੰਟਰਵਿਊ ਹੋਵੇਗੀ ਜੀ ਦੋ ਜੁਲਾਈ ਦੋ ਹਜ਼ਾਰ ਪੱਚੀ ਨੂੰ ਨੌ ਵਜੇ ਸਵੇਰੇ ਦੋ ਵਜੇ ਤੱਕ ਜੀ। ਕਿੱਥੇ ਹੋਵੇਗੀ? Office of the Principal, P M Shri Jawahar Navodaya Vidyalaya, village Fatehpur Rajputan, district Patiala ਵਿਖੇ ਜੀ। ਤੁਸੀਂ ਨੋਟ ਕਰ ਲਓ। ਕੰਡੀਸ਼ਨ ਦੀ ਗੱਲ ਕਰੀਏ, ਨੇਮ ਪੋਸਟ ਦਾ ਕੀ ਹੈ? ਮੈਟਰਨ ਫੀਮੇਲ, ਕੰਟਰੈਕਟ ਬੇਸ ਦੇ ਉੱਤੇ ਪੋਸਟ ਹੈ। ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰੀਏ, ਐਜੂਕੇਸ਼ਨ ਕੁਆਲੀਫਿਕੇਸ਼ਨ ਘੱਟੋ ਘੱਟ ਦਸਵੀਂ ਪਾਸ, ਏਜ ਲਿਮਟ ਹੋਵੇ ਪੈਂਤੀ ਤੋਂ ਪਚਵੰਜਾ ਸਾਲ ਇੰਟਰਵਿਊ ਵਾਲੇ ਦਿਨ।
ਮੈਰਿਟਲ ਸਟੇਟਸ ਦੀ ਗੱਲ ਕਰੀਏ ਜੀ, ਮੈਰਿਡ ਹੋਵੇ, ਵਿਡੋ ਹੋਵੇ ਜਾਂ ਡਿਵੋਰਸੀ ਹੋਵੇ, ਉਹ ਅਪਲਾਈ ਕਰ ਸਕਦੇ ਨੇ ਜੀ। ਰਿਮਿਊਨਰੇਸ਼ਨ ਦੀ ਗੱਲ ਕਰੀਏ ਤਾਂ ਮਿਨੀਮਮ ਵੇਜ ਐਕਟ ਦੇ ਅਕੋਰਡਿੰਗ, ਗਵਰਨਮੈਂਟ ਅਨਸਕਿਲਡ ਦੇ ਅਕੋਰਡਿੰਗ ਜੀ ਦਿੱਤਾ ਜਾਵੇਗਾ ਜੀ ਰਿਮਿਊਨਰੇਸ਼ਨ। ਫੈਸਿਲਿਟੀਜ਼ ਦੀ ਗੱਲ ਕਰੀਏ, free boarding and lodging with girls ਦੇ ਨਾਲ ਰਹਿਣਾ ਹੋਵੇਗਾ ਜੀ ਅਤੇ ਮੈਡੀਕਲ ਫੈਸਿਲਿਟੀਜ਼ ਦਿੱਤੀਆਂ ਜਾਣਗੀਆਂ, ਜੋ ਕਿ M I room of ਦਾ ਵਿਦਿਆਲਾ ਦੇ ਵਿੱਚ ਹੋਵੇਗਾ ਜੀ। ਜਿਹੜੇ ਐਲੀਜੀਬਲ ਕੈਂਡੀਡੇਟ ਨੇ, ਉਹ ਇੰਟਰਵਿਊ ਦੇ ਉੱਤੇ ਪਹੁੰਚਣਾ, ਡੇਟ, ਟਾਈਮ ਐਂਡ ਪਲੇਸ ਜੋ ਮੈਂਸ਼ਨ ਕੀਤਾ ਗਿਆ ਅਬਵ। ਸਾਰੇ ਹੀ ਦਸਤਾਵੇਜ਼ਾਂ ਨਾਲ, ਆਪਣੇ ਰਿਜ਼ਿਊਮੇ ਦੇ ਨਾਲ ਅਤੇ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਨਾਲ। ਹੁਣ ਆਪਾਂ ਦੂਸਰੇ ਨੋਟੀਫਿਕੇਸ਼ਨ ਵੱਲ ਵਧਦੇ ਹਾਂ ਜੀ। ਦੂਸਰਾ ਨੋਟੀਫਿਕੇਸ਼ਨ ਹੈਗਾ ਜੀ ਜੇ ਐਨ ਵੀ ਪੂਜੇਵਾਲ, ਡਿਸਟ੍ਰਿਕਟ ਐਸ ਵੀ ਐਸ ਨਗਰ, ਪੰਜਾਬ, ਵਾਕ ਇਨ ਇੰਟਰਵਿਊ ਰੱਖੀ ਗਈ ਹੈ, ਯਾਨੀ ਕਿ ਜਵਾਹਰ ਨਵੋਦਿਆ ਵਿਦਿਆਲਿਆ ਪੂਜੇਵਾਲ, ਡਿਸਟ੍ਰਿਕਟ ਐਸ ਵੀ ਐਸ ਨਗਰ, ਪੰਜਾਬ ਦੇ ਵਿੱਚ ਇਹ ਪੋਸਟ ਅਨਾਉਂਸ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਵਾਕ ਇਨ ਇੰਟਰਵਿਊ ਰੱਖੀ ਗਈ ਹੈ, ਜਿਸ ਦੇ ਵਿੱਚ ਮੈਟਰਨ ਦੀਆਂ ਦੋ ਪੋਸਟਾਂ ਅਨਾਉਂਸ ਕੀਤੀਆਂ ਗਈਆਂ, ਕੰਟਰੈਕਟ ਬੇਸ ਦੇ ਉੱਤੇ ਪੋਸਟਾਂ ਨੇ। ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਦਸਵੀਂ ਤੁਸੀਂ ਪਾਸ ਕੀਤੀ ਹੈ, ਹਾਇਰ ਕੁਆਲੀਫਿਕੇਸ਼ਨ ਵਾਲਿਆਂ ਨੂੰ ਤਰਜੀਹ ਦਿੱਤੀ ਜਾਵੇਗੀ। ਏਜ ਦੀ ਗੱਲ ਕਰੀਏ ਤਾਂ ਪੈਂਤੀ ਤੋਂ ਪਚਵੰਜਾ ਸਾਲ ਏਜ ਲਿਮਟ ਹੋਣੀ ਚਾਹੀਦੀ ਹੈ ਇੰਟਰਵਿਊ ਵਾਲੇ ਦਿਨ ਤੱਕ ਜੀ। ਮੈਰੀਟਲ ਦੀ ਸਟੇਟਸ ਦੀ ਗੱਲ ਕਰੀਏ ਤਾਂ ਮੈਰਿਡ ਫੀਮੇਲ, ਵਿਡੋਜ਼ ਤੇ ਡਿਵੋਰਸੀ ਵੀ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ। ਰਿਮੂਨਰੇਸ਼ਨ ਦੀ ਗੱਲ ਕਰੀਏ ਤਾਂ ਮਿਨੀਮਮ ਵੇਜ ਐਕਟ ਦਿੱਤਾ ਜਾਵੇਗਾ ਜੀ ਗੌਰਮੈਂਟ ਰੂਲਸ ਦੇ ਅਕੋਰਡਿੰਗ ਜੀ। Free boarding and lodging facility ਤੇ ਮੈਡੀਕਲ ਫੈਸਿਲਿਟੀ ਦਿੱਤੀ ਜਾਵੇਗੀ ਜੀ। ਦਸ ਮਹੀਨਿਆਂ ਦੇ ਲਈ ਜੀ ਅਪੁਆਇੰਟਮੈਂਟ ਹੋਵੇਗੀ, ਇਹ ਚੰਗੀ ਤਰ੍ਹਾਂ ਨੋਟ ਕਰੋ ਜੀ। ਜਿਹੜੇ ਇੰਟਰਸਟਿਡ ਕੈਂਡੀਡੇਟ ਨੇ, ਉਹ ਵਾਕ ਇਨ ਇੰਟਰਵਿਊ ਦੇ ਉੱਤੇ ਪਹੁੰਚ ਸਕਦੇ ਜੇ ਐਨ ਵੀ ਪੂਜੇਵਾਲ, ਮੰਡੇ ਯਾਨੀ ਕਿ ਸੋਮਵਾਰ ਵਾਲੇ ਦਿਨ ਤੀਹ ਜੂਨ ਦੋ ਹਜ਼ਾਰ ਪੱਚੀ ਨੂੰ ਸਵੇਰੇ ਸਾਢੇ ਦਸ ਵਜੇ। ਆਪਣੇ ਸਾਰੇ ਹੀ ਦਸਤਾਵੇਜ਼, ਸਾਰੀ ਮਾਰਕਸ਼ੀਟਾਂ, ਆਧਾਰ ਕਾਰਡ ਵਗੈਰਾ ਅਤੇ ਆਪਣੇ ਪਾਸਪੋਰਟ ਸਾਈਜ਼ ਫੋਟੋਗ੍ਰਾਫ ਵਗੈਰਾ ਲੈ ਕੇ ਵੈਰੀਫਿਕੇਸ਼ਨ ਡਾਕੂਮੈਂਟ ਲਈ ਪਹੁੰਚਣਾ ਹੈਗਾ। ਕੋਈ ਟੀ ਏ ਡੀ ਏ ਨਹੀਂ ਦਿੱਤਾ ਜਾਵੇਗਾ। ਹੁਣ ਆਪਾਂ ਨੈਕਸਟ ਤੀਸਰੇ ਨੋਟੀਫਿਕੇਸ਼ਨ ਵੱਲ ਵਧਦੇ ਹਾਂ ਜੀ। ਇਹ ਹੈਗਾ ਜੀ ਤੀਸਰਾ ਨੋਟੀਫਿਕੇਸ਼ਨ, ਜਿਸ ਦੇ ਵਿੱਚ ਆਰਮੀ ਪਬਲਿਕ ਸਕੂਲ ਕਪੂਰਥਲਾ ਦੇ ਵੱਲੋਂ ਜੀ ਇਹ ਪੋਸਟ ਅਨਾਉਂਸ ਕੀਤੀ ਗਈ ਹੈ। Plus two base senior secondary school ਹੈਗਾ, ਜਿਸ ਦੇ ਵਿੱਚ ਪ੍ਰਿੰਸੀਪਲ ਦੀ ਪੋਸਟ ਹੈ, ਜੋ ਕਿ ਰੈਗੂਲਰ ਬੇਸ ਦੇ ਉੱਤੇ ਪੋਸਟ ਅਨਾਉਂਸ ਕੀਤੀ ਗਈ ਹੈ। ਐਪਲੀਕੇਸ਼ਨ ਭਰ ਕੇ ਤੁਸੀਂ ਆਪਣੇ ਪਰਫਾਰਮਾ ਪਹਿਲਾਂ ਇਹਨਾਂ ਦੀ ਵੈਬਸਾਈਟ ਤੋਂ ਡਾਊਨਲੋਡ ਕਰਨਾ। ਇਹਨਾਂ ਦੀ ਵੈਬਸਾਈਟ ਹੈਗੀ ਹੈ ਜੀ, ਨੋਟ ਕਰੋ, ਜੋ ਕਿ ਹੈ A P S K P T dot in ਜੀ। ਉੱਥੋਂ ਪਰਫਾਰਮਾ ਡਾਊਨਲੋਡ ਕਰਕੇ ਜੀ ਤੁਸੀਂ ਫਾਰਵਰਡ ਕਰਨੀ application direct A W S A W S cell, headquarter, Western Command, pin ਹੈਗਾ ਨੱਬੇ ਪਚਾਸੀ ਤਰਤਾਲੀ, ਸੀ ਓ ਛਪੰਜਾ ਏ ਪੀ ਓ। ਈਮੇਲ ਹੈਗੀ ਹੈ ਜੀ D R D R A W E S W dot W C at the rate A W E S India dot edu dot in ਜੀ। ਕੁਆਲੀਫਿਕੇਸ਼ਨ ਐਕਸਪੀਰੀਅੰਸ ਦੀ ਗੱਲ ਕਰੀਏ, as per C B S E bylaws ਦੇ ਅਕੋਰਡਿੰਗ ਹੋਵੇ ਜੀ। ਮਾਸਟਰ ਡਿਗਰੀ ਜਾਂ ਆਨਰਸ ਡਿਗਰੀ ਫੋਰਨ ਯੂਨੀਵਰਸਿਟੀ ਤੋਂ ਕੀਤੀ ਹੋਵੇ ਤਾਂ ਵੀ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਨੈਕਸਟ ਹੈ ਜੀ, ਬੀਐਡ, ਐਮਐਡ ਜਾਂ ਐਮਐਡ ਜਾਂ ਅਤੇ IT ਪਾਸ ਹੋਵੇ। ਐਕਸਪੀਰੀਅੰਸ ਦੀ ਗੱਲ ਕਰੀਏ, ਐਟਲੀਸਟ ਤਿੰਨ ਸਾਲ ਦਾ ਐਕਸਪੀਰੀਅੰਸ ਹੋਵੇ ਐਡਮਿਨਿਸਟ੍ਰੇਟਿਵ ਚਾਰਜ ਦੇ ਤੌਰ ਦੇ ਉੱਤੇ ਜੀ, ਤੇ ਪੰਜ ਸਾਲ ਦਾ ਐਕਸਪੀਰੀਅੰਸ ਹੋਵੇ administrator charge of high school ਦਾ। ਨੈਕਸਟ ਹੈ ਜੀ, ਪੰਜ ਸਾਲ ਦਾ ਐਕਸਪੀਰੀਅੰਸ ਹੋਵੇ ਟੀਚਿੰਗ ਇੱਕ ਕਿਸੇ ਕਾਲਜ ਦੇ ਵਿੱਚ ਜਾਂ ਹਾਇਰ ਸੈਕੰਡਰੀ ਸਕੂਲ ਦੇ ਵਿੱਚ। ਅੱਠ ਸਾਲ ਦਾ ਐਕਸਪੀਰੀਅੰਸ ਹੋਵੇ ਹਾਈ ਸਕੂਲ ਦੇ ਵਿੱਚ ਤੇ ਪੰਜ ਸਾਲ ਦਾ ਪੰਜ ਸਾਲ ਦਾ ਐਕਸਪੀਰੀਅੰਸ, ਜਿਸ ਦੇ ਵਿੱਚ ਤਿੰਨ ਸਾਲ ਦਾ ਐਜੂਕੇਸ਼ਨ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਤੇ ਦੋ ਸਾਲ ਦਾ ਟੀਚਿੰਗ ਐਕਸਪੀਰੀਅੰਸ ਹੋਵੇ ਹਾਈ ਜਾਂ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਜੀ। ਪਚਵੰਜਾ ਸਾਲ ਤੋਂ ਉਮਰ ਘੱਟ ਹੋਵੇ ਜੀ। ਪੇ ਅਲਾਉੈਂਸ ਦੀ ਗੱਲ ਕਰੀਏ, ਨੈਗੋਸ਼ੀਏਬਲ ਹੋਵੇ ਜੀ, ਬਹੁਤ ਵਧੀਆ ਪੇ ਸਕੇਲ ਦਿੱਤਾ ਜਾਵੇਗਾ ਜੀ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਇੰਟਰਵਿਊ ਹੋਵੇਗੀ ਜੀ ਪੈਨਲ ਥਰੂ ਜੀ। ਸ਼ਾਰਟ ਲਿਸਟਡ ਕੈਂਡੀਡੇਟ ਹੋਣਗੇ ਜੀ, ਉਹਨਾਂ ਨੂੰ ਬੁਲਾਇਆ ਜਾਵੇਗਾ ਬੇਸਡ ਔਨ ਕੁਆਲੀਫਿਕੇਸ਼ਨ, ਐਕਸਪੀਰੀਅੰਸ ਤੇ ਅਦਰ ਕ੍ਰਾਈਟੀਰੀਆ ਜੀ। How to apply ਤੁਹਾਨੂੰ ਦੱਸ ਹੀ ਦਿੱਤਾ। ਫਾਰਮ ਡਾਊਨਲੋਡ ਕਰੋ A P S K P T dot in ਦੇ ਉੱਤੇ ਜੀ ਤੇ ਸਬਮਿਟ ਕਰੋ ਜੀ ਡਿਊਲੀ ਫਿਲਡ ਕਰਕੇ, ਸਾਰੇ ਦਸਤਾਵੇਜ਼ ਲਗਾ ਕੇ ਜੀ, ਇਹਨਾਂ ਦੇ ਦਿੱਤੇ ਹੋਏ ਪਤੇ ਦੇ ਉੱਤੇ। ਬਾਰਾਂ ਜੁਲਾਈ ਦੋ ਹਜ਼ਾਰ ਪੱਚੀ ਲਾਸਟ ਡੇਟ ਹੈਗੀ ਹੈ ਜੀ। ਇਹ ਅੱਜ ਤਿੰਨ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਸੀ, ਜਿਨ੍ਹਾਂ ਦੀ ਇਨਫੋਰਮੇਸ਼ਨ ਤੁਹਾਨੂੰ ਦੇ ਚੁੱਕੇ ਹਾਂ ਜੀ। ਹੋਰ ਵੀ ਬਹੁਤ ਸਾਰੀਆਂ ਪੋਸਟਾਂ ਆਈਆਂ ਹੋਈਆਂ ਨੇ ਤੇ ਉਹਨਾਂ ਦੀ ਅਸੀਂ ਵੀਡੀਓ ਪਾ ਚੁੱਕੇ ਹਾਂ ਸਾਡੇ ਚੈਨਲ ਦੇ ਉੱਤੇ। ਸਾਡੇ ਚੈਨਲ ਨੂੰ ਸਰਚ ਕਰੋ ਜੀ, ਉੱਤੇ ਤੁਸੀਂ ਜਾ ਕੇ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ। ਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਅਨਾਉਂਸ ਕੀਤੀਆਂ ਜਾ ਰਹੀਆਂ ਨੇ, ਅਸੀਂ ਉਸੇ ਟਾਈਮ ਵੀਡੀਓ ਬਣਾ ਕੇ ਤੁਹਾਡੇ ਤੱਕ ਲੈ ਕੇ ਹਾਜ਼ਰ ਹੁੰਦੇ ਹਾਂ ਜੀ। ਇਹ ਸੀ ਅੱਜ ਦੇ ਨੋਟੀਫਿਕੇਸ਼ਨ ਜੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਆ ਕਰੋ, ਕਿਉਂਕਿ ਇਸ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ ਤੇ ਅੱਗੇ ਤੋਂ ਨਵੀਆਂ-ਨਵੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਹਾਜ਼ਰ ਹੁੰਦੇ ਰਹਿੰਦੇ ਹਾਂ ਜੀ। ਬਹੁਤ ਵਧੀਆ ਮੌਕਾ, ਜਲਦੀ ਤੋਂ ਜਲਦੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰੋ। ਇਹ ਸੀ ਅੱਜ ਦੇ ਨੋਟੀਫਿਕੇਸ਼ਨ, ਜੋ ਕਿ ਅੱਜ ਦੇ ਨਿਊਜ਼ਪੇਪਰ ਦੇ ਵਿੱਚ ਜਾਰੀ ਕੀਤੇ ਗਏ ਨੇ ਜੀ। ਤੇ ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਤੇ ਇਹਨਾਂ ਪੋਸਟਾਂ ਦੇ ਲਈ ਜਲਦੀ ਤੋਂ ਜਲਦੀ ਅਪਲਾਈ ਕਰੋ। ਜੇ ਕੋਈ ਕੁਐਰੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।